1.
ਤੇ ਘਰ ਵੀ ਹੌਲੀ ਹੌਲੀ ਬਣਾ ਹੀ ਲੈਣਾ ਵਾ, ਤੂੰ ਫਿਕਰ ਨਾ ਕਰਿਆ ਕਰ, ਸਾਰੇ ਕੰਮ ਹੋ ਜਾਣੇ ਆ।
2 1.
ਮੰਮਾ, ਤੁਸੀਂ ਮੈਨੂੰ ਛੇਤੀ ਛੇਤੀ ਸਕੂਟਰੀ ਚਲਾ
2 1.
ਮੰਮਾ, ਤੁਸੀਂ ਮੈਨੂੰ ਛੇਤੀ ਛੇਤੀ ਸਕੂਟਰੀ ਸਿਖਾ ਦਿਓ।
2 1.
ਮੰਮਾ, ਤੁਸੀਂ ਮੈਨੂੰ ਛੇਤੀ
2 1.
ਮੰਮਾ, ਤੁਸੀਂ ਮੈਨੂੰ ਛੇਤੀ ਛੇਤੀ ਸਕੂਟਰੀ ਸਿਖਾ ਦਿਓ, ਫਿਰ ਮੈਂ ਸਕੂਟਰੀ ਬਾਹਰ ਅੰਦਰ ਲੈ ਜਾਇਆ ਕਰੂੰਗਾ।
ਆ ਤੇ ਬੜੇ ਧਿਆਨ ਨਾਲ ਜਾਣਾ ਵਾ।
ਠੀਕ ਹੈ।
ਮੁੰਡੇ ਬੜੀਆਂ ਸ਼ਰਾਰਤਾਂ ਕਰਦੇ ਹੁੰਦੇ ਆ ਤੇ ਆਪ ਨਹੀਂ ਕਿਸੇ ਦੀ ਗੱਲ ਚ ਆਉਣਾ।
ਠੀਕ।
ਚੱਲ ਜਾ ਫਿਰ ਪੜ੍ਹ।
2 1. 2 1.
ਤੁਹਾਡਾ।
2 1.
ਮੰਮਾ, ਮੈਨੂੰ ਛੇਤੀ ਛੇਤੀ ਜਾਚ ਸਿਖਾ ਦਿਓ, ਫਿਰ ਮੈਂ ਬਾਹਰ ਅੰਦਰ ਲੈ ਜਾਇਆ ਕਰੂੰਗਾ ਸਕੂਟਰੀ।
ਨਾਲੇ ਨਾ ਜਿੰਨੀ ਮਰਜ਼ੀ ਚੰਗੀ ਜਾਚ ਆ ਜੇ, ਪਰ ਸ਼ਰਾਰਤਾਂ ਨਹੀਂ ਕਰਨੀਆਂ ਬਾਹਰ ਜਾ ਕੇ। ਮੁੰਡੇ ਕਰਦੇ ਹੁੰਦੇ ਆ ਸ਼ਰਾਰਤਾਂ, ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਣੀਆਂ।
ਠੀਕ।
ਆਉਣੀਆਂ।
2 1.
ਤੁਹਾਡੇ ਤੋਂ।
2 1.
ਮੈਂ ਕਹਿਣਾ ਸੀ ਮੈਨੂੰ ਹੁਣ ਛੇਤੀ ਛੇਤੀ ਸਕੂਟਰੀ ਚਲਾ
2 1.
ਮੈਂ ਕਹਿਣਾ ਸੀ ਹੁਣ ਮੈਨੂੰ ਛੇਤੀ ਛੇਤੀ ਸਕੂਟਰੀ ਸਿਖਾ ਦਿਓ, ਫਿਰ ਮੈਂ ਬਾਹਰ ਅੰਦਰ ਲੈ ਜਾਇਆ ਕਰੂੰਗਾ ਸਕੂਟਰੀ।
ਕੋਈ ਗੱਲ ਨਹੀਂ ਪੁੱਤ, ਸਾਰੇ ਕੰਮ ਹੋ ਜਾਣੇ ਆ। ਪਾਪਾ ਤੇਰੇ ਨੇ ਸਕੂਟਰੀ ਤੈਨੂੰ ਸ਼ਰਾਰਤਾਂ ਕਰਦੇ ਹੁੰਦੇ ਆ, ਉਹਨਾਂ ਦੀ ਕਿਸੇ ਗੱਲ 'ਚ ਨਹੀਂ ਆਉਣਾ ਹੈਗਾ। ਤੇ ਕੋਈ ਗੱਲ ਨਹੀਂ, ਪਾਪਾ ਜਦੋਂ ਵਿਹਲੇ ਹੋਏ ਨਾ, ਉਹਨਾਂ ਤੈਨੂੰ ਸਿਖਾ ਦੇਣੀ ਹੈ। ਤੇ ਜਾ ਮੇਰਾ ਪੁੱਤ ਜੀ ਨੇ ਇੱਥੇ ਹੀ ਆਉਣਾ।
2 1.
ਤੇ ਜਾ ਮੇਰਾ ਪੋਤਾ ਤੂੰ।
1.
ਇੱਕ ਮਿੰਟ।
2 1.
ਜਾ ਮੇਰਾ ਪੁੱਤ, ਜਾ ਕੇ ਪੜ੍ਹ ਲਾ ਹੁਣ, ਐਵੇਂ ਨਾ ਗੱਲਾਂ ਨਿੱਕੀਆਂ ਨਿੱਕੀਆਂ ਕਰਦਾ ਰਿਹਾ ਕਰ।
ਤੋਂ।
ਆਹੋ, ਜਦੋਂ ਇਹ ਘਰ ਨਹੀਂ ਹੁੰਦੇ ਫਿਰ ਮੈਨੂੰ ਬੜੀ ਤੰਗੀ ਹੁੰਦੀ
ਉਹੀ ਨਾ, ਫਿਰ ਜਾ ਕੇ ਨੇ ਝੱਟ ਲਿਆ ਦਿਆ ਕਰਨੀ ਆ ਨਾਲੇ ਉਹਨੂੰ।
2 1.
ਪੁੱਤ, ਸਮੇਂ ਤੋਂ ਨਾ ਬੜਾ ਹੀ ਗੱਲ ਨਹੀਂ, ਜਾਚ ਤੂੰ ਸਿੱਖ ਲੈਣ ਦੇ, ਪਰ ਇੰਨੀ ਖੁੱਲ ਵੀ ਨਾ ਦਵੀਂ, ਦਬਕਾ ਮਾਰ ਕੇ ਰੱਖੀ ਨਾ ਰਹਿੰਦਾ ਵਾ, ਬੜੇ ਔਖੇ ਪਾਲੀ ਦੇ ਆ।
ਚੀਜ਼ਾਂ ਦੀ ਲੋੜ ਵਾ ਤੇ ਮੈਂ ਐਡੀ ਛੇਤੀ ਅਸੀਂ ਕਿੱਥੋਂ ਲੈ ਆਉਣੀ ਆ ਵਾ? ਪਰ ਨਿਆਣੇ ਆ ਨਾ, ਕਿੱਦਾਂ ਸਮਝਾਈਏ ਇਹਨਾਂ ਨੂੰ? ਗੱਲ ਕਰ ਲੈਣਾ ਵੀ ਕੋਈ ਗੱਲ ਨਹੀਂ ਤੁਸੀਂ ਹਨਾ।
2 1.
ਕੋਈ ਗੱਲ ਨਹੀਂ ਪੁੱਤ, ਬੱਚਿਆਂ ਨੂੰ ਵੀ ਹੁੰਦਾ ਵਾ, ਜਦੋਂ ਲੋਕਾਂ ਦੇ ਬਣੇ ਘਰ ਵੇਂਦੇ ਆ ਨਾ, ਫਿਰ ਫਿਕਰ ਤੇ ਬੱਚੇ ਕਰਦੇ ਹੀ।
ਤੇ ਫਿਕਰ ਨਹੀਂ ਹੈਗੀ ਕੋਈ, ਤੇ ਕੋਈ ਗੱਲ ਨਹੀਂ, ਅੱਗੇ ਤੁਸੀਂ ਇਦਾਂ ਹੀ ਚੱਲ ਜਾਂਦੇ ਬਾਹਰੋਂ ਬਾਹਰ, ਪਰ ਅੱਜ ਨਹੀਂ ਮੈਂ ਜਾਣ ਦੇਣਾ। ਆਓ ਘੁੱਟ ਘੁੱਟ ਚਾਹ ਪੀਏ।
ਚੱਲ ਅੱਜ ਬਣਾ ਹੀ ਲਾ।
ਅੱਜ ਬਣਾ ਹੀ ਲਾ।
ਸੱਚੀ ਗੱਲ ਵਾ।
2 1.
ਚੱਲ ਪੁੱਤ, ਅੱਜ ਮੈਂ ਨਾ ਚਾਹ ਪੀ ਕੇ ਹੀ ਜਾਣਾ ਵਾ।
ਆ ਜਾਓ ਫਿਰ।
ਬਣਾ ਤੂੰ ਚਾਹ ਫਿਰ।
ਹੈਲੋ ਕਰਿਓ।
ਹੈਲੋ।
1.
ਉਹੀ ਗੱਲ ਆ, ਡਰ ਲੱਗਦਾ ਵਾ ਨਿਆਣੇ ਨੂੰ ਉੱਥੋਂ ਤੱਕ ਘੱਲੀਏ ਤੇ, ਪਰ ਉਹਦੀ ਵੀ ਰੀਝ ਵਾ ਨਾ ਵੀ ਨਵੀਂ ਚੀਜ਼ ਆਈ ਆ ਤੇ ਮੈਂ ਜਾ ਸਿੱਖਾਂ। ਹਾਂ ਦੱਸ, ਕੀ ਗੱਲ ਕਰਨੀ ਆ?
ਬੜੇ ਖੁਸ਼-ਖੁਸ਼ ਫਿਰਨ ਡੇ ਆ, ਲੈਤੀ ਨਵੀਂ ਨੋਹ ਨੂੰ, ਨਵੀਂ ਨੋਹ ਨੂੰ।
2 1.
ਪਤਾ ਨਹੀਂ ਕੀ ਦੋਵੇਂ ਜੀ ਗੱਲਾਂ ਕਰ।
2 1. 2 1.
ਤੁਸੀਂ ਨਹੀਂ ਸਾਰੀਆਂ ਚੀਜ਼ਾਂ ਲਈਆਂ, ਜੇ ਅੱਜ ਉਹਨਾਂ ਨੇ ਲੈ ਲਈਆਂ ਵਾ।
2 1.
ਪਤਾ ਨਹੀਂ ਦੋਵੇਂ ਜੀ ਅੰਦਰ ਕੀ ਬੁੜਬੁੜ ਕਰਨ ਡੇ ਆ।
ਆਹੋ ਲੈਤੀ ਆ।
ਏਦਾਂ ਲਟਾਈ ਜਾਓ ਪੈਸੇ।
ਕਾਦੇ ਪੈਸੇ ਲਟਾਉਣ ਡਏ ਆ? ਤੁਸੀਂ ਵੀ ਤਾਂ ਸਾਰੀਆਂ ਚੀਜ਼ਾਂ ਰੱਖੀਆਂ ਹੀ ਆ ਨਾ।
ਇਹਨੂੰ ਨਹੀਂ ਪੁੱਤ ਮੰਨਦੇ ਤੁਸੀਂ, ਉਹਨੂੰ ਹੀ ਮੰਨਦੇ ਆ।
ਪੁੱਤ ਮੰਨਿਆ ਤੇ ਘਰ ਵਿੱਚ ਭਾਲਿਆ ਨਾ ਤੁਹਾਨੂੰ, ਜੇ ਪੁੱਤ ਨਾ ਮੰਨਦਾ ਧੱਕੇ ਮਾਰ ਕੇ ਬਾਹਰ ਕੱਢ ਦੇ।
ਜਦੋਂ ਹੀ ਪੈਸੇ ਦਿੰਦੇ ਉਦੋਂ ਤੁਸੀਂ ਚੰਗੇ ਸੀ।
ਨਹੀਂ ਮੰਮੀ, ਹੁਣ ਸਾਨੂੰ ਘਰੋਂ ਬਾਹਰ ਕੱਢ ਦੋ ਤੁਸੀਂ।
ਮਿੱਟੀਆਂ ਰੱਖ, ਉਹਦੀਆਂ ਸੁਣੀ ਜਾ, ਮੇਰੀ ਨਾ ਸੁਣੀ।
ਆ ਮੈਨੂੰ ਇਹਨਾਂ ਲੜਾ ਦੋ ਹੋਣਗੇ।
ਮੈਂ ਨਹੀਂ ਲੜਾਉਂਦੀ, ਆ ਜੋੜੇ ਹੱਥ, ਤੁਸੀਂ ਦੋਵੇਂ ਜਾਣੇ ਖੁਸ਼ ਰਹੋ।
ਕੁਛ ਕੋਈ ਗੱਲ ਨਹੀਂ, ਸਾਂਝੇ ਖਾਤੇ ਜਿਹੜੇ ਪੈਸੇ ਆ ਨਾ, ਤੀਜਾ ਹਿੱਸਾ ਮੇਰਾ ਵੀ ਬਣੂਗਾ ਉਹ ਚ। ਦੇਖੀ ਭਲਾ ਕਿਦਾਂ ਦਿੰਦੇ।
ਕੋਈ ਲੋੜ ਨਹੀਂ ਸਾਨੂੰ ਪੈਸੇ ਦੇਣ ਦੀ, ਨਾ ਹੀ 6 ਲੱਖ ਦੇਣਾ, ਨਾ ਹੀ 9 ਦੇਣਾ, ਕੋਈ ਨਹੀਂ ਦੇਣਾ।
ਉਹਦੇ ਕੋਲ ਪੈਸੇ ਹੀ ਪੁੱਤ, ਉਹ ਨੰਗ ਨਹੀਂ ਬੈਠਾ।
ਨੰਗ ਨਹੀਂ ਬੈਠਾ, ਮੈਨੂੰ ਪਤਾ ਕਿੰਨੇ ਕੇ ਪੈਸੇ। ਉਹ 6 ਲੱਖ ਵਾ ਜਿਹੜਾ ਮੈਂ ਦਿੱਤਾ ਉਹਨੂੰ।
ਦਲਜੀਤ ਉਹਨਾਂ ਦਾ ਨਹੀਂ ਦੁਬਾਰਾ। ਓਏ ਉਹਦਾ ਤੇਰੇ ਵਾਲਾ ਹਾਲ ਨਹੀਂ ਆ, ਸਾਰਾ ਸਾਰਾ ਦਿਨ ਉਹਦੇ ਹੱਥ ਤੇਲ ਨਾਲ ਲਿਬੜੇ ਰਹਿੰਦੇ ਆ।
ਅਸੀਂ ਵੀ ਕਰਨ ਦੇ ਆ।
ਸਵਾਹ ਕਰਨ ਡੇ ਜੇ।
ਐਵੇਂ ਨਹੀਂ 6 ਲੱਖ ਦੇਤਾ ਉਹਨੂੰ।
ਕਮਾਈ ਕਰਨ ਡੇ ਜੇ। ਉਹ ਤੁਹਾਡੇ ਤੇ ਸੂਟ ਬੂਟ ਤੁਹਾਡੇ ਤੇ ਸੂਟ ਬੂਟ ਨਹੀਂ ਪੂਰੇ ਹੋਣ ਡੇ। ਸਾਰੀ ਸਾਰੀ ਤਨਖਾਹ ਤੇ ਤੁਸੀਂ ਕੱਪੜਿਆਂ ਤੇ ਡਾਰ ਦਿੰਦੇ।
ਕੋਈ ਗੱਲ ਨਹੀਂ, ਡਰਾ ਡਰ।
ਉਹ ਤੁਹਾਡੇ ਦੋਵਾਂ ਜੀਆਂ ਦੇ ਤੇ ਸੂਟ ਬੂਟ ਨਹੀਂ ਪੂਰੇ ਹੁੰਦੇ, ਤੁਸੀਂ ਕਹਿੰਦੇ ਵੀ ਨਹੀਂ ਇਹ ਗਲਤ ਵਾ।
ਸੱਚੀ ਗੱਲ ਹੈ ਕਿੱਧਰੋਂ ਆ? ਇਨਸਾਫ ਕਰੋ ਨਾ।
ਟੋਕਾ ਲੱਗ ਗਿਆ ਨਾ?
ਨਹੀਂ ਕੀ?
ਲੱਗ ਗਿਆ ਸੀ ਨਾ?
ਸੱਚੀ ਗੱਲ ਹੈ ਕਿੱਧਰੋਂ ਆ? ਇਨਸਾਫ ਕਰੋ ਨਾ। ਉਹ 6 ਲੱਖ ਰੁਪਏ ਦੇਤਾ, ਮੈਂ ਤੀਜਾ ਹਿੱਸਾ ਯਾਰ ਦੇਣਾ ਸੀ।
ਫਿਰ ਉਹਦਾ 4 ਲੱਖ ਹੋਰ ਦੇ।
ਉਹ ਯਾਰ 4 ਲੱਖ।
ਗੱਲ ਸੁਣ ਲਾ, ਤੈਨੂੰ ਮੈਂ ਪੰਜਾਬੀ ਤੇ ਨਾ ਸਮਝਾ, 6 ਲੱਖ ਤੂੰ ਇੱਕ ਦੇਣਾ ਤੇ 15 ਲੱਖ ਰੁਪਈਆ ਤੂੰ ਉਹਦਾ ਇੱਕ ਲੈ।
ਓਏ ਯਾਰ। ਸੱਚੀ ਗੱਲ ਹੈ ਕਿੱਧਰੋਂ ਆ? ਇਨਸਾਫ ਕਰੋ ਨਾ।
ਤੇ ਘਰ ਵੀ ਹੌਲੀ ਹੌਲੀ ਬਣਾ ਹੀ ਲੈਣਾ ਵਾ, ਤੂੰ ਫਿਕਰ ਨਾ ਕਰਿਆ ਕਰ, ਸਾਰੇ ਕੰਮ ਹੋ ਜਾਣੇ ਆ।
ਮੰਮਾ ਤੁਸੀਂ ਮੈਨੂੰ ਛੇਤੀ ਛੇਤੀ ਸਕੂਟਰੀ ਚਲਾ ਮੰਮਾ ਤੁਸੀਂ ਮੈਨੂੰ ਛੇਤੀ ਛੇਤੀ ਸਕੂਟਰੀ ਸਿਖਾ ਦਿਓ। ਮੰਮਾ ਤੁਸੀਂ ਮੈਨੂੰ ਛੇਤੀ ਛੇਤੀ ਸਕੂਟਰੀ ਸਿਖਾ ਦਿਓ, ਫਿਰ ਮੈਂ ਸਕੂਟਰੀ ਬਾਹਰ ਅੰਦਰ ਲੈ ਜਾਇਆ ਕਰੂੰਗਾ।
ਆ ਤੇ ਬੜੇ ਧਿਆਨ ਨਾਲ ਜਾਣਾ ਵਾ।
ਠੀਕ ਹੈ।
ਮੁੰਡੇ ਬੜੀਆਂ ਸ਼ਰਾਰਤਾਂ ਕਰਦੇ ਹੁੰਦੇ ਆ ਤੇ ਆਪ ਨਹੀਂ ਕਿਸੇ ਦੀ ਗੱਲ ਚ ਆਉਣਾ।
ਠੀਕ।
ਚੱਲ ਜਾ ਫਿਰ ਪੜ੍ਹ। ਤੁਹਾਡਾ।
ਮੰਮਾ ਮੈਨੂੰ ਛੇਤੀ ਛੇਤੀ ਜਾਚ ਸਿਖਾ ਦਿਓ, ਫਿਰ ਮੈਂ ਬਾਹਰ ਅੰਦਰ ਲੈ ਜਾਇਆ ਕਰੂੰਗਾ ਸਕੂਟਰੀ।
ਨਾਲੇ ਨਾ ਜਿੰਨੀ ਮਰਜ਼ੀ ਚੰਗੀ ਜਾਚ ਆ ਜੇ, ਪਰ ਸ਼ਰਾਰਤਾਂ ਨਹੀਂ ਕਰਨੀਆਂ ਬਾਹਰ ਜਾ ਕੇ। ਮੁੰਡੇ ਕਰਦੇ ਹੁੰਦੇ ਆ ਸ਼ਰਾਰਤਾਂ, ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਣੀਆਂ।
ਠੀਕ।
ਆਉਣੀਆਂ। ਤੁਹਾਡੇ ਤੋਂ।
ਮੈਂ ਕਹਿਣਾ ਸੀ ਮੈਨੂੰ ਹੁਣ ਛੇਤੀ ਛੇਤੀ ਸਕੂਟਰੀ ਚਲਾ ਮੈਂ ਕਹਿਣਾ ਸੀ ਹੁਣ ਮੈਨੂੰ ਛੇਤੀ ਛੇਤੀ ਸਕੂਟਰੀ ਸਿਖਾ ਦਿਓ, ਫਿਰ ਮੈਂ ਬਾਹਰ ਅੰਦਰ ਲੈ ਜਾਇਆ ਕਰੂੰਗਾ ਸਕੂਟਰੀ।
ਕੋਈ ਗੱਲ ਨਹੀਂ ਪੁੱਤ, ਸਾਰੇ ਕੰਮ ਹੋ ਜਾਣੇ ਆ। ਪਾਪਾ ਤੇਰੇ ਨੇ ਸਕੂਟਰੀ ਤੈਨੂੰ ਸ਼ਰਾਰਤਾਂ ਕਰਦੇ ਹੁੰਦੇ ਆ, ਉਹਨਾਂ ਦੀ ਕਿਸੇ ਗੱਲ 'ਚ ਨਹੀਂ ਆਉਣਾ ਹੈਗਾ। ਤੇ ਕੋਈ ਗੱਲ ਨਹੀਂ, ਪਾਪਾ ਜਦੋਂ ਵਿਹਲੇ ਹੋਏ ਨਾ, ਉਹਨਾਂ ਤੈਨੂੰ ਸਿਖਾ ਦੇਣੀ ਹੈ। ਤੇ ਜਾ ਮੇਰਾ ਪੁੱਤ ਜੀ ਨੇ ਇੱਥੇ ਹੀ ਆਉਣਾ। ਤੇ ਜਾ ਮੇਰਾ ਪੋਤਾ ਤੂੰ, ਇੱਕ ਮਿੰਟ। ਜਾ ਮੇਰਾ ਪੁੱਤ, ਜਾ ਕੇ ਪੜ੍ਹ ਲਾ ਹੁਣ, ਐਵੇਂ ਨਾ ਗੱਲਾਂ ਨਿੱਕੀਆਂ ਨਿੱਕੀਆਂ ਕਰਦਾ ਰਿਹਾ ਕਰ।
ਤੋਂ।
ਆਹੋ, ਜਦੋਂ ਇਹ ਘਰ ਨਹੀਂ ਹੁੰਦੇ ਫਿਰ ਮੈਨੂੰ ਬੜੀ ਤੰਗੀ ਹੁੰਦੀ।
ਉਹੀ ਨਾ, ਫਿਰ ਜਾ ਕੇ ਨੇ ਝੱਟ ਲਿਆ ਲਿਆ ਕਰਨੀ ਆ ਨਾਲੇ ਉਹਨੂੰ। ਪੁੱਤ ਸਮੇਂ ਤੋਂ ਨਾ ਬੜਾ ਹੀ ਗੱਲ ਨਹੀਂ, ਜਾਚ ਤੂੰ ਸਿੱਖ ਲੈਣ ਦੇ, ਪਰ ਇੰਨੀ ਖੁੱਲ ਵੀ ਨਾ ਦਵੀਂ, ਦਬਕਾ ਮਾਰ ਕੇ ਰੱਖੀ ਨਾ ਰਹਿੰਦਾ ਵਾ, ਬੜੇ ਔਖੇ ਪਾਲੀ ਦੇ ਆ।
ਚੀਜ਼ਾਂ ਦੀ ਲੋੜ ਵਾ ਤੇ ਮੈਂ ਐਡੀ ਛੇਤੀ ਅਸੀਂ ਕਿੱਥੋਂ ਲੈ ਆਉਣੀ ਆ ਵਾ? ਪਰ ਨਿਆਣੇ ਆ ਨਾ, ਕਿੱਦਾਂ ਸਮਝਾਈਏ ਇਹਨਾਂ ਨੂੰ?
ਗੱਲ ਕਰ ਲੈਣਾ ਵੀ ਕੋਈ ਗੱਲ ਨਹੀਂ ਤੁਸੀਂ ਹਨਾ।
ਕੋਈ ਗੱਲ ਨਹੀਂ ਪੁੱਤ, ਬੱਚਿਆਂ ਨੂੰ ਵੀ ਹੁੰਦਾ ਵਾ, ਜਦੋਂ ਲੋਕਾਂ ਦੇ ਬਣੇ ਘਰ ਵੇਂਦੇ ਆ ਨਾ, ਫਿਰ ਫਿਕਰ ਤੇ ਬੱਚੇ ਕਰਦੇ ਹੀ।
ਤੇ ਫਿਕਰ ਨਹੀਂ ਹੈਗੀ ਕੋਈ, ਤੇ ਕੋਈ ਗੱਲ ਨਹੀਂ, ਅੱਗੇ ਤੁਸੀਂ ਇਦਾਂ ਹੀ ਚੱਲ ਜਾਂਦੇ ਬਾਹਰੋਂ ਬਾਹਰ, ਪਰ ਅੱਜ ਨਹੀਂ ਮੈਂ ਜਾਣ ਦੇਣਾ। ਆਓ ਘੁੱਟ ਘੁੱਟ ਚਾਹ ਪੀਏ।
ਚੱਲ ਅੱਜ ਬਣਾ ਹੀ ਲਾ।
ਅੱਜ ਬਣਾ ਹੀ ਲਾ।
ਸੱਚੀ ਗੱਲ ਵਾ। ਚੱਲ ਪੁੱਤ, ਅੱਜ ਮੈਂ ਨਾ ਚਾਹ ਪੀ ਕੇ ਹੀ ਜਾਣਾ ਵਾ।
ਆ ਜਾਓ ਫਿਰ।
ਬਣਾ ਤੂੰ ਚਾਹ ਫਿਰ।
ਹੈਲੋ ਕਰਿਓ।
ਹੈਲੋ।
1।
ਉਹੀ ਗੱਲ ਆ, ਡਰ ਲੱਗਦਾ ਵਾ ਨਿਆਣੇ ਨੂੰ ਉੱਥੋਂ ਤੱਕ ਘੱਲੀਏ ਤੇ, ਪਰ ਉਹਦੀ ਵੀ ਰੀਝ ਵਾ ਨਾ ਵੀ ਨਵੀਂ ਚੀਜ਼ ਆਈ ਆ ਤੇ ਮੈਂ ਜਾ ਸਿੱਖਾਂ। ਹਾਂ ਦੱਸ, ਕੀ ਗੱਲ ਕਰਨੀ ਆ?
ਬੜੇ ਖੁਸ਼-ਖੁਸ਼ ਫਿਰਨ ਡੇ ਆ, ਲੈਤੀ ਨਵੀਂ ਨੂੰਹ ਨੂੰ, ਨਵੀਂ ਨੂੰਹ ਨੂੰ। ਪਤਾ ਨਹੀਂ ਕੀ ਦੋਵੇਂ ਜੀ ਗੱਲਾਂ ਕਰਨ।
ਤੁਸੀਂ ਨੀ ਸਾਰੀਆਂ ਚੀਜ਼ਾਂ ਲਈਆਂ, ਜੇ ਅੱਜ ਉਹਨਾਂ ਨੇ ਲੈ ਲਈਆਂ ਵਾ।
ਪਤਾ ਨਹੀਂ ਦੋਵੇਂ ਜੀ ਅੰਦਰ ਕੀ ਬੁੜਬੁੜ ਕਰਨ ਡੇ ਆ।
ਆਹੋ ਲੈਤੀ ਆ।
ਏਦਾਂ ਲਟਾਈ ਜਾਓ ਪੈਸੇ।
ਕਾਹਦੇ ਪੈਸੇ ਲਟਾਉਣ ਡਏ ਆ? ਤੁਸੀਂ ਵੀ ਤਾਂ ਸਾਰੀਆਂ ਚੀਜ਼ਾਂ ਰੱਖੀਆਂ ਹੀ ਆ ਨਾ।
ਇਹਨੂੰ ਨਹੀਂ ਪੁੱਤ ਮੰਨਦੇ ਤੁਸੀਂ, ਉਹਨੂੰ ਹੀ ਮੰਨਦੇ ਆ।
ਪੁੱਤ ਮੰਨਿਆ ਤੇ ਘਰ ਵਿੱਚ ਭਾਲਿਆ ਨਾ ਤੁਹਾਨੂੰ, ਜੇ ਪੁੱਤ ਨਾ ਮੰਨਦਾ ਧੱਕੇ ਮਾਰ ਕੇ ਬਾਹਰ ਕੱਢ ਦੇ।
ਜਦੋਂ ਹੀ ਪੈਸੇ ਦਿੰਦੇ ਉਦੋਂ ਤੁਸੀਂ ਚੰਗੇ ਸੀ।
ਨਹੀਂ ਮੰਮੀ, ਹੁਣ ਸਾਨੂੰ ਘਰੋਂ ਬਾਹਰ ਕੱਢ ਦੋ ਤੁਸੀਂ। ਨਹੀਂ
ਆ ਮਿੱਟੀਆਂ ਰੱਖ, ਉਹਦੀਆਂ ਹੀ ਸੁਣੀ ਜਾ, ਮੇਰੀ ਨਾ ਸੁਣੀ।
ਆ ਮੈਨੂੰ ਇਹਨਾਂ ਲੜਾ ਦੋ ਹੋਣਗੇ।
ਮੈਂ ਨਹੀਂ ਲੜਾਉਂਦੀ, ਆ ਜੋੜੇ ਹੱਥ, ਤੁਸੀਂ ਦੋਵੇਂ ਜਾਣੇ ਖੁਸ਼ ਰਹੋ।
ਕੁਛ ਕੋਈ ਗੱਲ ਨਹੀਂ, ਸਾਂਝੇ ਖਾਤੇ ਜਿਹੜੇ ਪੈਸੇ ਆ ਨਾ, ਤੀਜਾ ਹਿੱਸਾ ਮੇਰਾ ਵੀ ਬਣੂਗਾ ਉਹ ਚ। ਵੇਖੀ ਭਲਾ ਕਿਦਾਂ ਦਿੰਦੇ।
ਕੋਈ ਲੋੜ ਨਹੀਂ ਸਾਨੂੰ ਪੈਸੇ ਦੇਣ ਦੀ, ਨਾ ਹੀ 6 ਲੱਖ ਦੇਣਾ, ਨਾ ਹੀ 9 ਦੇਣਾ, ਕੋਈ ਨਹੀਂ ਦੇਣਾ।
ਉਹਦੇ ਕੋਲ ਪੈਸੇ ਹੀ ਪੁੱਤ, ਉਹ ਨੰਗ ਨਹੀਂ ਬੈਠਾ।
ਨੰਗ ਨਹੀਂ ਬੈਠਾ, ਮੈਨੂੰ ਪਤਾ ਕਿੰਨੇ ਕੇ ਪੈਸੇ, ਉਹ 6 ਲੱਖ ਵਾ ਜਿਹੜਾ ਮੈਂ ਦਿੱਤਾ ਉਹਨੂੰ।
ਦਲਜੀਤ ਉਹਨਾਂ ਦਾ ਨਹੀਂ ਦੁਬਾਰਾ। ਓਏ ਉਹਦਾ ਤੇਰੇ ਵਾਲਾ ਹਾਲ ਨਹੀਂ ਆ, ਸਾਰਾ ਸਾਰਾ ਦਿਨ ਉਹਦੇ ਹੱਥ ਤੇਲ ਨਾਲ ਲਿਬੜੇ ਰਹਿੰਦੇ ਆ।
ਅਸੀਂ ਵੀ ਕਰਨ ਡੇ ਆ।
ਸਵਾਹ ਕਰਨ ਡੇ ਜੇ।
ਐਵੇਂ ਨਹੀਂ 6 ਲੱਖ ਦੇਤਾ ਉਹਨੂੰ।
ਕਮਾਈ ਕਰਨ ਡੇ ਜੇ। ਉਹ ਤੁਹਾਡੇ ਤੇ ਸੂਟ ਬੂਟ ਨਹੀਂ ਪੂਰੇ ਹੋਣ ਡੇ, ਸਾਰੀ ਸਾਰੀ ਤਨਖਾਹ ਤੇ ਤੁਸੀਂ ਕੱਪੜਿਆਂ ਤੇ ਡਾਰ ਦਿੰਦੇ।
ਕੋਈ ਗੱਲ ਨਹੀਂ, ਕਮਾਈ ਡਰਾ ਡਰ।
ਉਹ ਤੁਹਾਡੇ ਦੋਵਾਂ ਜੀਆਂ ਦੇ ਤੇ ਸੂਟ ਬੂਟ ਨਹੀਂ ਪੂਰੇ ਹੁੰਦੇ, ਤੁਸੀਂ ਕਹਿੰਦੇ ਵੀ ਨਹੀਂ ਇਹ ਗਲਤ ਵਾ।
ਸੱਚੀ ਗੱਲ ਹੈ ਕਿੱਧਰੋਂ ਆ? ਇਨਸਾਫ ਕਰੋ ਨਾ।
ਟੋਕਾ ਲੱਗ ਗਿਆ ਨਾ?
ਨਹੀਂ ਕੀ?
ਲੱਗ ਗਿਆ ਸੀ ਨਾ?
ਸੱਚੀ ਗੱਲ ਹੈ ਕਿੱਧਰੋਂ ਆ? ਇਨਸਾਫ ਕਰੋ ਨਾ। ਉਹ 6 ਲੱਖ ਰੁਪਏ ਦੇਤਾ, ਮੈਂ ਤੀਜਾ ਹਿੱਸਾ ਯਾਰ ਦੇਣਾ ਸੀ।
ਫਿਰ ਉਹਦਾ 4 ਲੱਖ ਹੋਰ ਦੇ।
ਉਹ ਯਾਰ 4 ਲੱਖ।
ਗੱਲ ਸੁਣ ਲਾ, ਤੈਨੂੰ ਮੈਂ ਪੰਜਾਬੀ ਤੇ ਨਾ ਸਮਝਾ, 6 ਲੱਖ ਤੂੰ ਇੱਕ ਦੇਣਾ ਤੇ 15 ਲੱਖ ਰੁਪਈਆ ਤੂੰ ਉਹਦਾ ਇੱਕ ਲੈ।
ਓਏ ਯਾਰ। ਸੱਚੀ ਗੱਲ ਹੈ ਕਿੱਧਰੋਂ ਆ? ਇਨਸਾਫ ਕਰੋ ਨਾ।